ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ram rahim ਸਿੰਘ ਜੀ ਇਨਸਾਨ ਦੀ ਪਵਿੱਤਰ ਪ੍ਰੇਰਣਾ ਤੇ ਚੱਲਦਿਆਂ ਹੋਇਆਂ ਕਰੋੜਾਂ ਅਨੁਯਾਈ ਦੁਨੀਆ ਭਰ ਵਿੱਚ ਸਮੇਂ-ਸਮੇਂ ਤੇ 162 ਮਾਨਵਤਾ ਭਲਾਈ ਕਾਰਜਾਂ ਨੂੰ ਗਤੀ ਦਿੰਦੇ ਰਹਿੰਦੇ ਹਨ। ਇਸੇ ਲੜੀ ਦੇ ਤਹਿਤ ਇੰਗਲੈਂਡ ਵਿੱਚ ਮੌਜੂਦਾ ਡੇਰਾ ਸ਼ਰਧਾਲੂਆਂ ਦੁਆਰਾ ਪਵਿੱਤਰ ਮਾਹ ਮੁਹੱਰਮ MSG ਭੰਡਾਰੇ ਦੀ ਖੁਸ਼ੀ ਵਿੱਚ ਸ਼ਾਹ ਸਤਨਾਮ ਜੀ ਗ੍ਰੀਨਸ ਵੈਲਫੇਅਰ ਫੋਰਸ ਵਿੰਗ ਦੇ ਸੇਵਾਦਾਰਾਂ ਦੁਆਰਾ 12 ਯੂਨਿਟ ਖੂਨਦਾਨ ਕਰਕੇ ਮਾਨਵਤਾ ਦਾ ਫਰਜ਼ ਅਦਾ ਕੀਤਾ ਗਿਆ। ਦੱਸ ਦਈਏ ਕਿ ਇੰਗਲੈਂਡ ਵਿੱਚ ਮੌਜੂਦ Manchester Blood Bank ਵਿੱਚ ਸ਼ਾਹ ਸਤਨਾਮ ਜੀ ਗ੍ਰੀਨਸ ਵੈਲਫੇਅਰ ਫੋਰਸ ਵਿੰਗ ਦੇ ਸੇਵਾਦਾਰਾਂ ਨੇ ਖੂਨਦਾਨ ਕੀਤਾ ਹੈ। ਇਸ ਪਸ਼ਚਾਤ ਸੇਵਾਦਾਰਾਂ ਦਾ ਜਜ਼ਬਾ ਦੇਖ ਕੇ ਸਥਾਨਕ ਲੋਕ ਅਤੇ ਬਲੱਡ ਬੈਂਕ ਦੇ ਕਰਮਚਾਰੀ ਦੰਗ ਰਹਿ ਗਏ। ਉਹਨਾਂ ਨੇ ਦੱਸਿਆ ਕਿ ਸਾਡੇ ਦੇਸ਼ ਵਿੱਚ ਵੀ ਖੂਨ ਦੇ ਪ੍ਰਤੀ ਲੋਕਾਂ ਦੇ ਵਿੱਚ ਅਜਿਹਾ ਜਜ਼ਬਾ ਕਦੇ ਦੇਖਣ ਨੂੰ ਨਹੀਂ ਮਿਲਦਾ, ਜੋ ਕਿ dera sacha sauda ਦੇ ਸੇਵਾਦਾਰਾਂ ਵਿੱਚ ਦੇਖਿਆ ਗਿਆ। ਵਾਕਈ ਇਨਸਾਨੀਅਤ ਦੀ ਜੋ ਭਾਵਨਾ ਗ੍ਰੀਨਸ ਫੋਰਸ ਦੇ ਵਿੱਚ ਹੈ, ਇਸ ਨੂੰ ਪੂਰੀ ਦੁਨੀਆ ਨੂੰ ਦੇਖ ਕੇ ਸਿੱਖਿਆ ਲੈਣੀ ਚਾਹੀਦੀ ਹੈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਪੂਰੀ ਦੁਨੀਆ ਵਿੱਚ ਮੌਜੂਦ 7 ਕਰੋੜ ਤੋਂ ਵੀ ਵੱਧ ਡੇਰਾ ਸ਼ਰਧਾਲੂਆਂ ਦੇ ਵੱਲੋਂ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ram rahim ਸਿੰਘ ਜੀ ਇਨਸਾਂ ਦੇ ਆਹਵਾਨ ਤੇ ਹਰ 3 ਮਹੀਨਿਆਂ ਬਾਅਦ ਖੂਨਦਾਨ ਕੀਤਾ ਜਾਂਦਾ ਹੈ। ਖੂਨਦਾਨ ਨੂੰ ਲੈ ਕੇ ਹਰ 3 ਮਹੀਨਿਆਂ ਬਾਅਦ ਡੇਰਾ ਸ਼ਰਧਾਲੂਆਂ ਵਿੱਚ ਗਜਬ ਦਾ ਜੋਸ਼ ਦੇਖਣ ਨੂੰ ਮਿਲਦਾ ਹੈ ਅਤੇ ਸੇਵਾਦਾਰਾਂ ਵਿੱਚ ਇਹ ਹੋੜ ਰਹਿੰਦੀ ਹੈ ਕਿ ਕਦੋਂ ਸਾਡੇ 3 ਮਹੀਨੇ ਪੂਰੇ ਹੋਣ ਅਤੇ ਅਸੀਂ ਮੁੜ ਤੋਂ ਆਪਣਾ ਖੂਨ ਮਾਨਵਤਾ ਦੇ ਲਈ ਦਾਨ ਕਰੀਏ। ਮਸਲਨ ਮਾਨਵਤਾ ਦੇ ਇਸ ਕਾਰਜ ਨੂੰ ਲੈ ਕੇ dera sacha sauda ਦੇ ਨਾਮ ਇੱਕ ਨਹੀਂ, ਅਨੇਕਾਂ ਵਿਸ਼ਵ ਰਿਕਾਰਡ ਵੀ ਸ਼ਾਮਲ ਹਨ। ਖੈਰ, ਇੰਗਲੈਂਡ ਦੇ ਸੇਵਾਦਾਰਾਂ ਦੁਆਰਾ ਲਗਾਏ ਗਏ ਖੂਨਦਾਨ ਕੈਂਪ ਨੂੰ ਦੇਖ ਕੇ ਸਾਡੇ ਦਰਸ਼ਕ ਕੀ ਕਹਿਣਾ ਚਾਹੁੰਦੇ ਨੇ, ਸਾਨੂੰ ਇਸ ਰਿਪੋਰਟ ਪ੍ਰਤੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ, ਸ਼ੇਅਰ ਕਰੋ।
Thank you very much, Greenies Welfare, for coming in and donating blood with us today. We always need blood, so please do keep coming in.
Thank you, MSG.